ਵਿਆਹ ਵਿੱਚ ਉਡਾਏ ਐਨੇ ਨੋਟ ਚੱਕਣ ਵਾਲੇ ਵੀ ਚੱਕ ਚੱਕ ਥੱਕੇ। ਦੋਸਤੋ, ਅਕਸਰ ਹੀ ਅੱਜਕੱਲ ਵਿਆਹਾਂ ਵਿੱਚ ਪੈਸੇ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਜਾਂਦੀ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਨੌਜਵਾਨ ਗੱਡੀਆਂ ਤੇ ਜੀਸੀਬੀ ਦੇ ਉੱਪਰ ਖੜੇ ਕਿਵੇਂ ਹਵਾ ਵਿੱਚ ਪੈਸੇ ਉਡਾ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ ਅਤੇ ਜਦੋਂ ਵਿਆਹ ਹੋਣ ਤੋਂ ਬਾਅਦ ਬਰਾਤ ਪੈਲਸ ਵਿੱਚੋਂ ਤੁਰਨ ਲੱਗਦੀ ਏ ਤਾਂ ਮੁੰਡੇ ਦੇ ਰਿਸ਼ਤੇਦਾਰਾਂ ਵੱਲੋਂ ਮੁੰਡਾ ਅਤੇ ਕੁੜੀ ਉੱਪਰੋਂ 20 ਲੱਖ ਰੁਪਏ ਉਡਾ ਦਿੱਤੇ ਜਾਂਦੇ ਨੇ। ਪੈਸੇ ਇੰਨੇ ਜ਼ਿਆਦਾ ਸਿੱਟੇ ਜਾਂਦੇ ਨੇ ਕਿ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਨੋਟਾਂ ਦਾ ਮੀਂਹ ਪੈ ਰਿਹਾ ਹੋਵੇ। ਸੋ ਜੇਕਰ ਇਹੀ ਪੈਸੇ ਇਸ ਤਰ੍ਹਾਂ ਦਿਖਾਵਾ ਨਾ ਕਰਕੇ ਕਿਸੇ ਲੋੜਵੰਦ ਜਾਂ ਗਰੀਬ ਨੂੰ ਦਿੱਤੇ ਜਾਂਦੇ ਤਾਂ ਕਿੰਨਾ ਚੰਗਾ ਹੋਣਾ ਸੀ। ਪਰ ਸ਼ਾਇਦ ਗਰੀਬ ਜਾਂ ਲੋੜਵੰਦ ਨੂੰ ਦਿੱਤੇ ਪੈਸੇ ਇਸ ਤਰ੍ਹਾਂ ਦਿਖਾਈ ਨਹੀਂ ਦੇਣੇ ਸੀ, ਕਿਉਂਕਿ ਕੁਝ ਲੋਕਾਂ ਨੂੰ ਪੈਸੇ ਇਸ ਤਰ੍ਹਾਂ ਉਡਾ ਕੇ ਹੀ ਦਿਖਾਵਾ ਕਰਨਾ ਵਧੀਆ ਲੱਗਦਾ ਏ ਅਤੇ ਦਿਖਾਵਾ ਕਰਕੇ ਆਪਣੇ ਆਪ ਨੂੰ ਅਮੀਰ ਸਾਬਤ ਕੀਤਾ ਜਾਂਦਾ ਏ। ਸੋ ਕੀ ਇਸ ਤਰ੍ਹਾਂ ਕਰਨਾ ਸਹੀ ਹੈ ਜਾਂ ਗਲਤ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।